ਰੈਡੀ। ਪਿਛਲੇ ਦਿਨੀਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਕਸ਼ਮੀਰ ਦੇ ਸੋਨਮਾਰਗ ਵਿੱਚ 6 ਕਿਲੋਮੀਟਰ ਲੰਬੀ ਸੁਰੰਗ ਦਾ ਉਦਘਾਟਨ ਕਰਕੇ ਇਸ ਖਿੱਤੇ ਵਿੱਚ ਵਿਕਾਸ ਦੀਆਂ ਹੋਰ ਵੱਡੀਆਂ ਸੰਭਾਵਨਾਵਾਂ ਪੈਦਾ ਕੀਤੀਆਂ ਗਈਆਂ ਹਨ ਡੰਡੀ। ਗਗਨਗੀਰ ਨੂੰ ਸੋਨਮਾਰਗ ਨਾਲ ਜੋੜਨ ਵਾਲੀ ਇਸ ਸੁਰੰਗ ਨੂੰ ਸਾਲ 2015 ਵਿੱਚ ਸ਼ੁਰੂ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਅਨੇਕਾਂ ਅੜਚਨਾਂ ਅਤੇ ਦੁਸ਼ਵਾਰੀਆਂ ਕਾਰਨ ਇਹ ਕੰਮ ਲਟਕਦਾ ਗਿਆ ਡੰਡੀ। ਫਿਰ ਵੀ ਇਸ ਮਹੱਤਵਪੂਰਨ ਕੰਮ ਨੂੰ ਆਖਰ ਸਫਲਤਾਪੂਰਵਕ ਸਿਰੇ ਚੜ੍ਹਾ ਹੀ ਲਿਆ ਗਿਆ ਹੈ ਡੰਡੀ। ਇਹ ਸੁਰੰਗ ਕੇਂਦਰੀ ਕਸ਼ਮੀਰ ਦੇ ਗਾਂਦਰਬਲ ਜ਼ਿਲ੍ਹੇ ਵਿੱਚ ਸਥਿਤ ਹੈ ਡੰਡੀ। ਇਸ ਨਾਲ ਗਗਨਗੀਰ ਤੋਂ ਸੋਨਮਾਰਗ ਤੱਕ ਇਸ ਨਾਲ ਆਵਾਜਾਈ ਆਸਾਨ ਹੋ ਗਈ ਹੈ ਡੰਡੀ। ਸੋਨਮਾਰਗ ਸੈਲਾਨੀਆਂ ਦਾ ਵੀ ਮਨਭਾਉਂਦਾ ਸਥਾਨ ਹੈ ਡੰਡੀ। ਬਰਫ਼ਬਾਰੀ ਸਮੇਂ ਇਹ ਰਸਤਾ ਬੰਦ ਹੋ ਜਾਂਦਾ ਸੀ ਡੰਡੀ। ਜੰਮੂ-ਕਸ਼ਮੀਰ ਦੀਆਂ ਪਹਾੜੀਆਂ ਵਿੱਚੋਂ ਬੇਹੱਦ ਮੁਸ਼ਕਲ ਹਾਲਾਤ ਵਿੱਚ ਇਸ ਲਈ ਰਸਤਾ ਬਣਾਇਆ ਗਿਆ ਹੈ ਡੰਡੀ। ਇਸ ਲਈ ਇਸ ਨੂੰ ਜ਼ੈਡ ਮੋੜ ਦਾ ਨਾਂ ਵੀ ਦਿੱਤਾ ਗਿਆ ਹੈ ਡੰਡੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਇਸ ਲਈ 33 ਸੁਰੰਗਾਂ ਬਣਾਉਣ ਦੀ ਯੋਜਨਾ ਬਣਾਈ ਗਈ ਸੀ, ਜਿਨ੍ਹਾਂ ਵਿੱਚੋਂ 15 ਪੂਰੀਆਂ ਹੋ ਚੁੱਕੀਆਂ ਹਨ ਡੰਡੀ। ਹੁਣ ਬਣੀ ਨਵੀਂ ਸੁਰੰਗ ਜ਼ਮੀਨ ਖਿਸਕਣ ਅਤੇ ਬਰਫ਼ਬਾਰੀ ਦੇ ਖ਼ਤਰੇ ਵਾਲੇ ਰਸਤਿਆਂ ਨੂੰ ਬਾਈਪਾਸ ਕਰੇਗੀ ਡੰਡੀ। ਸੋਨਮਾਰਗ ਤੱਕ ਇਸ ਸੁਰੰਗ ਦੇ ਬਣਨ ਨਾਲ ਜਿੱਥੇ ਫੌਜ ਦੇ ਸਰਹੱਦੀ ਇਲਾਕਿਆਂ ਤੱਕ ਪੁੱਜਣ ਵਿੱਚ ਆਸਾਨੀ ਹੋ ਸਕੇਗੀ, ਉੱਥੇ ਸੋਨਮਾਰਗ ਦਾ ਸਿੱਧਾ ਸਬੰਧ ਰਾਜਧਾਨੀ ਸ਼੍ਰੀਨਗਰ ਨਾਲ ਵੀ ਜੁੜ ਜਾਵੇਗਾ ਡੰਡੀ। ਅਜਿਹਾ ਹੋਣ ਨਾਲ ਇਸ ਖਿੱਤੇ ਦੀ ਆਰਥਿਕਤਾ ਮਜ਼ਬੂਤ ਹੋ ਸਕੇਗੀ ਅਤੇ ਸਾਰਾ ਸਾਲ ਹਰ ਸਮੇਂ ਹਰ ਮੌਸਮ ਵਿੱਚ ਸੈਲਾਨੀਆਂ ਦੇ ਵੀ ਇੱਥੇ ਪੁੱਜਣ ਵਿੱਚ ਵੱਡੀ ਆਸਾਨੀ ਹੋਵੇਗੀ ਡੰਡੀ। ਇਸ ਦੇ ਨੇੜੇ ਹੀ ਹੋਰ ਸੰਪਰਕ ਸੜਕਾਂ ਅਤੇ ਸੈਲਾਨੀਆਂ ਲਈ ਜ਼ੋਜੀਲਾ ਸੁਰੰਗ ਦਾ ਨਿਰਮਾਣ ਵੀ ਤੇਜ਼ੀ ਨਾਲ ਕੀਤਾ ਜਾ ਰਿਹਾ ਹੈ ਡੰਡੀ।
ਸੁਰੱਖਿਆ ਦੇ ਪੱਖ ਤੋਂ ਵੀ ਇਸ ਸੁਰੰਗ ਨਾਲ ਕਾਰਗਿਲ ਅਤੇ ਲੇਹ ਤੱਕ ਹਰ ਤਰ੍ਹਾਂ ਦੀ ਆਵਾਜਾਈ ਹੋ ਸਕੇਗੀ। ਇਸ ਤੋਂ ਪਹਿਲਾਂ ਦੋਵਾਂ ਪਾਸਿਆਂ ਦੇ ਲੋਕਾਂ ਨੂੰ ਜ਼ਰੂਰੀ ਵਸਤਾਂ ਅਤੇ ਡਾਕਟਰੀ ਸਹੂਲਤਾਂ ਲਈ ਬੇਹੱਦ ਪਰੇਸ਼ਾਨੀਆਂ ਵਿੱਚੋਂ ਗੁਜ਼ਰਨਾ ਪੈਂਦਾ ਰਿਹਾ ਹੈ। 2700 ਕਰੋੜ ਦੀ ਲਾਗਤ ਨਾਲ ਬਣਾਈ ਗਈ ਇਸ ਸੁਰੰਗ ਨਾਲ ਕਸ਼ਮੀਰ ਦੀ ਜ਼ਿੰਦਗੀ ਦੀ ਧੜਕਣ ਹੋਰ ਵੀ ਵਧਣ ਦੀ ਸੰਭਾਵਨਾ ਹੈ। ਇਸ ਦੇ ਉਦਘਾਟਨ ਸਮਾਰੋਹ ਵਿੱਚ ਪ੍ਰਧਾਨ ਮੰਤਰੀ ਨਾਲ ਕੇਂਦਰੀ ਮੰਤਰੀ ਨਿਤਿਨ ਗਡਕਰੀ, ਜੰਮੂ-ਕਸ਼ਮੀਰ ਦੇ ਉਪ ਰਾਜਪਾਲ ਮਨੋਜ ਸਿਨਹਾ ਅਤੇ ਮੁੱਖ ਮੰਤਰੀ ਉਮਰ ਅਬਦੁੱਲਾ ਵੀ ਸ਼ਾਮਲ ਹੋਏ। ਇਸ ਮੌਕੇ ਜੰਮੂ-ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਆਪਣੇ ਭਾਸ਼ਣ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੰਮੂ-ਕਸ਼ਮੀਰ ਲਈ ਆਰੰਭੇ ਕੰਮਾਂ ਦੀ ਭਰਪੂਰ ਪ੍ਰਸ਼ੰਸਾ ਕੀਤੀ। ਪਿਛਲੇ ਸਮੇਂ ਵਿੱਚ ਇਸ ਖਿੱਤੇ ਵਿੱਚ ਮੁੱਢਲੇ ਢਾਂਚੇ ਦਾ ਵੱਡਾ ਵਿਕਾਸ ਹੋਇਆ ਹੈ ਅਤੇ ਪੂਰੇ ਜੰਮੂ-ਕਸ਼ਮੀਰ ਨੂੰ ਸ਼ਾਹਰਾਹਾਂ ਨਾਲ ਜੋੜ ਦਿੱਤਾ ਗਿਆ ਹੈ। ਇਸ ਲਈ ਉਮਰ ਅਬਦੁੱਲਾ ਨੇ ਪ੍ਰਧਾਨ ਮੰਤਰੀ ਦੀ ਤਾਰੀਫ਼ ਕਰਦਿਆਂ ਕਿਹਾ ਕਿ ਉਨ੍ਹਾਂ ਨੇ ਪਿਛਲੇ ਸਾਲ ਅੰਤਰਰਾਸ਼ਟਰੀ ਯੋਗ ਦਿਵਸ ਉੱਤੇ ਜੂਨ ਵਿੱਚ ਤਿੰਨ ਵਾਅਦੇ ਕੀਤੇ ਸਨ, ਜਿਨ੍ਹਾਂ ਵਿੱਚੋਂ ਉਨ੍ਹਾਂ ਨੇ ਦੋ ਵਾਅਦੇ ਪੂਰੇ ਕਰ ਦਿੱਤੇ ਹਨ।